ਉਹ ਇਹ ਨਾ ਅੱਜ ਆਪਾਂ ਸਾਗ ਰੱਖਿਆ ਸੀਗਾ, ਮੈਂ ਕਿਹਾ ਸਾਗ ਖਾ ਲਈਏ ਅੱਜ।
ਠੀਕ ਆ, ਚੱਲ ਮੈਂ ਨਹਾਉਣਾ ਫਿਰ।
ਹੈਂ।
ਘੜੀ ਸਾਂਭ ਕੇ ਰੱਖੀ, ਕਿਤੇ ਵੇਚ ਨਾ ਦਈ।
ਉਹ ਨਹੀਂ ਵੇਚਦੇ, ਨਹੀਂ ਵੇਚ।
ਤੇਰੇ ਮੁੱਲ ਤੋਂ ਮਹਿੰਗੀ ਆ ਇਹ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਓਏ ਉਹ ਸਾਲਾ ਸਾਹਿਬ ਜੀ, ਪਾਣੀ ਦਾ ਪਾਣਾ, ਉਹ ਐਂ ਕਿਵੇਂ ਨਹਾਲੂਗੇ?
ਉਹ ਤੂੰ ਪਾ ਕੇ ਲਿਆ,
ਉਹ ਲੈ ਆਉਣਾ, ਲੈ ਆਉਣਾ। ਕਿੱਧਰ ਫਸਾਏ ਮੇਰੇ ਸਾਲਿਆਂ ਨੇ, ਕਿੱਧਰ ਫਸਾਤੇ?
ਜਲਦੀ ਕਰ।
ਉਹ ਪ੍ਰਾਹੁਣਿਆ, ਉਹ ਪ੍ਰਾਹੁਣਿਆ, ਚੱਗੜਾ ਮਰਾਤਾ ਓਏ ਬੜਾ ਯਾਰ। ਹੁਣ ਇਹਨੂੰ ਕਿੱਥੇ ਰੱਖਾਂ? ਮੇਰੇ ਸਾਲੇ ਦਾ ਇਹਦਾ ਕੁਛ ਹੋ ਗਿਆ ਤਾਂ ਇਹਦਾ ਪੰਗਾ ਪੈ। ਇੱਥੇ ਹੀ ਧਰ ਦਿੰਦੇ। ਉਹ
ਉਹ ਜੋਰਿਆ ਕਿੱਧਰ ਮਰ ਗਿਆ, ਆ ਜਾ ਲਿਆ ਪਾਣੀ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਭਰੀ ਤਾਂ ਪਈ ਸੀ ਬਾਲਟੀ। ਉਹ ਇਹਦੇ ਸਾਲਿਆਂ ਦੇ ਚੱਕੇ। ਉਹ ਲਓ ਜੀ।
ਰੱਖ ਦੇ।
ਪਹਿਲੀ ਮੁਲਾਕਾਤ ਵਿੱਚ ਸੋਹਣਿਆ ਲੁੱਟ ਲਿਆ ਮੈਨੂੰ ਪੱਟ ਹੋਣਿਆ, ਕੋਰੇ ਕਰ ਦਿੱਤਾ ਕੀ ਕਿਤੇ ਲੱਗਦਾ ਨਾ ਜੀ ਕੋਈ ਸੱਜਰੀ ਸਵੇਰ ਜੇ ਪਰੌਣਿਆ।
ਮੇਰੇ ਸਾਲੇ ਦੇ। ਹੈਂ ਹੈਂ,
ਪਹਿਲੀ ਮੁਲਾਕਾਤ ਵਿੱਚ ਸੋਹਣਿਆ।
ਮੇਰੀ ਗੱਲ ਸੁਣ, ਆਪਣੇ ਨਾ ਇਹ ਚੀਜ਼ਾਂ ਨਾ ਇੱਥੇ ਨਹੀਂ ਚੱਲਦੀਆਂ। ਤੂੰ ਆਪ ਨਾ ਇਹ ਕੁਛ।
ਤੂੰ ਕੌਣ ਹੁੰਨਾ ਵੇ ਮੋਇਆ ਮੈਨੂੰ ਕਹਿਣ ਵਾਲਾ?
ਓਹੋ, ਮੇਰੀ ਗੱਲ ਤਾਂ ਸੁਣ।
ਦੱਸ ਫੇਰ, ਤੂੰ ਮੇਰੇ ਤੇ ਊਂ ਹੀ ਮੱਚੀ ਜਾਂਦਾ ਰਹਿਣਾ।
ਉਹ ਸਾਲੇ ਹਾਰੇ, ਗੱਲ ਸੁਣ, ਆਏ ਨਾ ਚੰਗਾ।
ਨਹੀਂ, ਮੈਨੂੰ ਨਾ ਮੱਤਾ ਸਿਖਾ ਕੋਈ ਵੀ।
ਉਹ ਮੇਰੀ ਗੱਲ ਤਾਂ ਸੁਣ ਲੈ ਇੱਕ ਮਿੰਟ।
ਕੀ ਸੁਣਾਏਂਗਾ ਲੈ ਦੱਸ,
ਓਏ ਆਏ ਨਾ ਚੰਗਾ ਨਹੀਂ ਲੱਗਦਾ ਇੱਥੇ।
ਕੀ ਚੰਗਾ ਨਹੀਂ ਲੱਗਦਾ?
ਓਏ ਆਪਣਾ ਫੇਰ ਵੀ ਆਪਣੇ ਘਰੇ ਨਾ ਗਾਣੇ ਗੂਣੇ ਨਹੀਂ ਗਾਈਦੇ। ਤੇ
ਨਹੀਂ, ਕੁਛ ਨਹੀਂ ਹੁੰਦਾ, ਮੈਨੂੰ ਤਾਂ ਮੇਰਾ ਸਾਹਿਬ ਤਾਂ ਕੁਛ ਕਹਿੰਦਾ ਨਹੀਂ।
ਹਾਂ, ਤੇਰਾ ਸਾਹਬ ਨੂੰ ਜਾਣਦਾ ਮੈਂ, ਵੱਡੇ ਬੈਲੀ ਨੂੰ ਤੇਰੇ।
ਹਾਂ, ਬੁਲਾਵਾਂ ਫੇਰ ਹੁਣੇ, ਪਤਾ ਲੱਗ ਜਾਣਾ ਤੈਨੂੰ।
ਉਹ ਨਹੀਂ ਨਹੀਂ, ਬੁਲਾਉਣ ਵਾਲੀ ਤਾਂ ਕੋਈ ਗੱਲ ਨਹੀਂ। ਮੈਂ ਤੈਨੂੰ ਐਂ ਕਹਿੰਦਾ, ਚੱਲ ਤੂੰ ਗਾਣੇ ਗੂਣੇ ਤਾਂ ਸੁਣਾ ਲੈ, ਸਾਡੇ ਕੋਈ ਬੈਲੀਆਂ ਬੂਲੀਆਂ ਵਾਲਾ ਗਾਣਾ ਵੀ।
ਸੁਣਾਵਾਂ ਤੈਨੂੰ ਹੁਣੇ ਕਿ ਤੁਰੇਂਗਾ ਗਾਣੇ ਤੈਨੂੰ?
ਉਹ ਸਾਨੂੰ ਬੈਲੀਆਂ ਵਾਲਾ ਗਾਣਾ ਸੁਣਾ ਦੇ ਕੋਈ, ਕੋਈ ਵੀ ਸੋਹਣਾ ਜਿਹਾ ਬੈਲੀਆਂ ਵਾਲਾ, ਜਿਹੜਾ
ਕਿਹੜਾ ਬੈਲੀਆਂ ਵਾਲਾ ਸੁਣਾਵਾਂ ਤੈਨੂੰ ਦੱਸ? ਹਾਂ, ਸੁਣਾਉਣੀ ਆ ਤੈਨੂੰ ਗਾਣਾ ਬਿਆਲੀਆਂ ਵਾਲਾ।
ਬੈਲੀਆਂ ਵਾਲੇ ਗਾਣਾ, ਜਿਵੇਂ ਉਹ ਨੀ ਉਹ ਵਿੱਚ।
ਤੇਰੇ ਮਤਲਬ ਦਾ ਇੱਕ ਗਾਣਾ ਹੈਗਾ, ਉਹ ਸੁਣਾ ਦਿੰਨੀ ਆ ਤੇ ਤੁਰਦਾ ਲੱਗੀ ਇੱਥੋਂ ਫਿਰ।
ਹੈਂ, ਹਾਂ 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 ਹਾਂ, ਦੱਸ, ਸੁਣਾ ਸੁਣਾ।
ਹਾਂ, ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਣਾ।
ਕਿਉਂ, ਅਮਲੀ ਦਸ ਬੰਦੇ ਨੀ ਗੇ?
ਨਹੀਂ, ਕਿਤੇ ਤੂੰ ਬੰਦਾ ਕਿੱਥੋਂ ਲੱਗਦਾ ਤੂੰ ਹੈ?
ਉਹ ਜਾ ਤੂੰ, ਇਹ ਅਮਲੀਆਂ ਆਏ ਨੀ ਗਾਣਾ ਸੁਣਾਉਣਾ, ਉਹ ਸੁਣਾ ਦੇ।
ਨਹੀਂ, ਮੈਨੂੰ ਨਹੀਂ ਆਉਂਦੇ ਹੋਰ ਤੇਰੇ ਵਾਸਤੇ ਗਾਣੇ ਗੁਣੇ।
ਹਾਂ, ਓਏ ਉਹ ਗਾਣਾ ਇੱਕ ਉਹ ਨੀ ਗਾ, ਉਹ ਵਿੱਚ ਪੀੜਾਂ ਦੇ ਪੈਣ ਪਟਾਕੇ, ਉਹ ਆਪਣਾ ਹੀ ਗਾਇਆ, ਉਹ ਮੇਰਾ ਲਿਖਿਆ ਹੋਇਆ।
ਹਾਂ, ਨਹੀਂ ਨਹੀਂ, ਮੈਂ ਨਹੀਂ ਹੁਣ ਕੁਛ ਵੀ ਸੁਣਾਉਂਦੀ। ਮੈਨੂੰ ਤਾਂ ਆਪਦੀ video ਤੱਕ ਮਤਲਬ ਆ, ਮੈਂ ਕਿਉਂ ਨਹੀਂ, ਮੈਂ ਨਹੀਂ ਸੁਣਾਉਂਦੀ ਕੁਛ ਵੀ।
ਲੈ, video ਤੱਕ ਮਤਲਬ ਹੈ। ਚੱਲ ਭਾਈ, ਮੇਰਾ ਤਾਂ ਫਰਜ਼ ਹੈ ਸਿਖਾਉਣ ਦਾ ਤੁਹਾਨੂੰ, ਆਪੇ ਤੁਸੀਂ ਦੇਖ।
ਹਾਂ, ਚੱਲ ਚੱਲ, ਹੁਣ ਜਾਂਦਾ ਲੱਗ ਤੂੰ। ਹਾਂ, ਨਹੀਂ ਦੱਸੂਗੀ ਉਹਨੂੰ, ਦੇਖ ਲੈ।
ਹਾਂ, ਵੱਡੇ ਬੈਲੀ ਨੂੰ ਜਾਣਦਾ ਮੈਂ ਉਹਨੂੰ, ਵੱਡੇ ਬੈਲੀ ਆ ਜੇ, ਆ ਜੇ, ਕੋਈ ਚੱਕਰ ਨਹੀਂ ਏਡੀ।
ਹਾਂ, ਦੱਸੂਗੀ ਫਿਰ, ਭੱਜਦਾ ਹੁੰਨਾ ਤੂੰ। ਕੋਈ ਨਹੀਂ, ਫਿਰ ਆ ਜਾਣ ਤੇ ਤੇਰੀ ਖੈਰ ਖਬਰ ਤਾਂ ਅੱਜ ਦੇਖ ਲੈਨੇ ਆ।